Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ Canada ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ। ਟਰੰਪ ਵੱਲੋਂ ਗੱਲਬਾਤ ਰੱਦ ਕਰਨ ਤੋਂ ਬਾਅਦ ਕਾਰਨੀ ਦਾ ਵੱਡਾ ਬਿਆਨ, ਕਿਹਾ ਅਸੀਂ America ਦੇ ਨਾਲ ਵਪਾਰ ਬਾਰੇ ਗੱਲਬਾਤ ਕਰਨ ਲਈ ਹਾਂ ਤਿਆਰ। Canada 'ਚ ਗੰਭੀਰ ਦੋਸ਼ਾਂ ਦੇ ਵਿੱਚ ਘਿਰੀ ਪੰਜਾਬਣ ਜੇਲ੍ਹ ਗਾਰਡ ਰਮਨਦੀਪ ਰਾਏ ਵਿਰੁੱਧ ਮੁਕੱਦਮਾ ਚਲਾਉਣ ਦੀ ਪ੍ਰਵਾਨਗੀ। ਫੈਡਰਲ ਸਰਕਾਰ ਦਾ ਵੱਡਾ ਕਦਮ, ਸਟੈਲੈਂਟਿਸ ਕੰਪਨੀ ਉੱਤੇ ਵੱਡੀ ਕਾਰਵਾਈ, ਕੰਪਨੀਆਂ ਵੱਲੋਂ Canada ਵਿੱਚ ਉਤਪਾਦਨ ਘਟਾਉਣ ਦੇ ਫੈਸਲੇ ਉੱਤੇ ਚੁੱਕਿਆ ਗਿਆ ਕਦਮ। ਬੈਂਕ ਆਫ Canada ਮੁੜ ਘਟਾ ਸਕਦਾ ਹੈ ਵਿਆਜ ਦਰਾਂ, ਅਰਥ ਸ਼ਾਸਤਰੀਆਂ ਨੇ ਜਤਾਇਆ ਅਨੁਮਾਨ, 25 ਬੇਸਿਸ ਪੁਆਇੰਟ ਦੇ ਨਾਲ ਘਟ ਸਕਦੀਆਂ ਨੇ ਵਿਆਜ ਦਰਾਂ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸ਼ੁੱਕਰਵਾਰ ਨੂੰ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ Canada ਦੇ ਨਾਲ ਵਪਾਰਕ ਗੱਲਬਾਤ ਖਤਮ ਕਰਨ ਦੇ ਐਲਾਨ ਤੋਂ ਬਾਅਦ ਗੱਲ ਕੀਤੀ। ਉਹਨਾਂ ਕਿਹਾ ਕਿ ਆਟੋਵਾ ਅਮਰੀਕੀ ਦੀ ਵਪਾਰ ਨੀਤੀ ਨੂੰ ਨਿਯੰਤਰਣ ਤੇ ਨਹੀਂ ਕਰ ਸਕਦਾ, ਪਰ ਜ਼ੋਰ ਦੇ ਕੇ ਕਿਹਾ ਕਿ ਉਹਨਾਂ ਦੀ ਸਰਕਾਰ ਗੱਲਬਾਤ ਕਰਨ ਦੇ ਲਈ ਤਿਆਰ ਹੈ ਅਤੇ Canada ਦੇ ਅੰਦਰ ਉਹਨਾਂ ਮੁੱਦਿਆਂ ਨੂੰ ਹੱਲ ਕਰਨ ਦੇ ਲਈ ਤਿਆਰ ਹੈ ਜੋ ਆਟੋਵਾ ਦੇ ਨਿਯੰਤਰਣ ਦੇ ਵਿੱਚ ਨੇ। ਕਾਰਨੀ ਦਾ ਕਹਿਣਾ ਹੈ ਕਿ ਕੈਨੇਡੀਅਨ ਅਧਿਕਾਰੀ ਆਪਣੇ ਅਮਰੀਕੀ ਹਮਰੁਤਬਾਵਾਂ ਦੇ ਨਾਲ ਰਚਨਾਤਮਕ ਗੱਲਬਾਤ ਕਰ ਰਹੇ ਨੇ ਅਤੇ Canada ਉਸ ਪ੍ਰਗਤੀ ਨੂੰ ਅੱਗੇ ਵਧਾਉਣ ਦੇ ਲਈ ਤਿਆਰ ਹੈ ਜਦੋਂ ਅਮਰੀਕੀ ਉਹਨਾਂ ਚਰਚਾਵਾਂ ਦੇ ਲਈ ਤਿਆਰ ਹੋਣਗੇ। ਕਾਰਨੀ ਨੇ ਕਿਹਾ, ਉਹਨਾਂ ਦੀ ਸਰਕਾਰ ਦਾ ਧਿਆਨ ਉਹਨਾਂ ਗੱਲਾਂ ਤੇ ਹੈ ਜਿਨ੍ਹਾਂ ਤੇ ਅਸੀਂ ਕੰਟਰੋਲ ਰੱਖ ਸਕਦੇ ਹਾਂ। ਕਾਰਨੀ ਦਾ ਕਹਿਣਾ ਹੈ ਕਿ ਸਰਕਾਰ Canada ਦੀ ਅਰਥ ਵਿਵਸਥਾ ਨੂੰ ਮਜ਼ਬੂਤ ਬਣਾਉਣ ਦੇ ਲਈ ਵੱਡੇ ਅਤੇ ਲੰਬੇ ਸਮੇਂ ਵਾਲੇ ਨਿਵੇਸ਼ ਕਰਨ ਦੀ ਯੋਜਨਾ ਬਣਾ ਰਹੀ ਹੈ ਜੋ ਇਸ ਸਾਲ ਦੇ ਬਜਟ ਵਿੱਚ ਸ਼ਾਮਲ ਹੋਣਗੇ ਅਤੇ ਨਾਲ ਹੀ Canada ਹੋਰ ਦੇਸ਼ਾਂ ਦੇ ਨਾਲ ਵਪਾਰਕ ਸਮਝੌਤੇ ਕਰਕੇ America ਉੱਤੇ ਆਪਣੀ ਨਿਰਭਰਤਾ ਘਟਾਉਣ ਦੀ ਕੋਸ਼ਿਸ਼ ਕਰ ਰਿਹਾ ਹੈ।
Look, for months we have stressed the importance of distinguishing things we can control and things we can't control. We can't control the trade policy of the United States. We recognize that that policy has fundamentally changed from the policy in the 1980s, 1990s, 2000s. And it's a situation where the United States has tariffs against every one of their trading partners to different degrees. And it's in that context that our officials, my colleagues, have been working with their American colleagues on detailed, constructive negotiations, discussions on specific transactions, specific sectors, steel, aluminum, and energy. And a lot of progress has been made. And we stand ready to pick up on that progress and build on that progress when the Americans are ready to have those discussions, because it will be for the benefit of workers in the United States, workers in Canada, and families in both of our countries. Now, what we can control Absolutely, is how we build here at home. And that's the focus of Budget 2025, generational investment here in Canada. And what we can also control, or at least heavily influence, is developing new partnerships and opportunities, including with the economic giants of Asia, which is the focus of this trip.
ਇੱਥੇ ਦੱਸਣਾ ਬਣਦਾ ਹੈ ਕਿ ਲੰਘੀ ਰਾਤ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਐਲਾਨ ਕੀਤਾ ਕਿ ਉਹ Canada ਦੇ ਨਾਲ ਸਾਰੀਆਂ ਵਪਾਰਕ ਗੱਲਬਾਤਾਂ ਨੂੰ ਖਤਮ ਕਰ ਰਹੇ ਨੇ। ਟਰੰਪ ਨੇ ਇਹ ਐਲਾਨ ਓਨਟਾਰੀਓ ਸਰਕਾਰ ਦੁਆਰਾ ਇੱਕ ਟੈਰਿਫ ਵਿਰੋਧੀ ਵਿਗਿਆਪਨ ਤੋਂ ਖਫਾ ਹੋ ਕੇ ਕੀਤਾ ਹੈ। BC ਦੇ ਸਾਬਕਾ ਜੇਲ੍ਹ ਗਾਰਡ ਰਮਨਦੀਪ ਰਾਏ ਵਿਰੁੱਧ ਕੈਦੀਆਂ ਦੇ ਨਾਲ ਗੈਰ ਵਾਜਬ ਸੰਬੰਧ ਰੱਖਣ ਅਤੇ ਨਸ਼ੀਲੇ ਪਦਾਰਥਾਂ ਦੀ ਮੌਜੂਦਗੀ ਬਾਰੇ ਰਿਪੋਰਟ ਨਾ ਕਰਨ ਦੇ ਦੋਸ਼ ਜ਼ਾਹਿਰ ਕੀਤੇ ਗਏ ਨੇ। ਕੋਕੁਇਟਲੈਂਡ RCMP ਨੇ ਦੱਸਿਆ ਕਿ ਨਾਰਥ ਫਰੇਜ਼ਰ ਪ੍ਰੀਟ੍ਰਾਇਲ ਸੈਂਟਰ ਵਿਖੇ ਤੈਨਾਤ ਰਹਿ ਚੁੱਕੀ ਰਮਨਦੀਪ ਵਿਰੁੱਧ ਪ੍ਰੋਸੀਕਿਊਟਰਸ ਦੇ ਵੱਲੋਂ ਦੋ ਦੋਸ਼ ਲਾਉਣ ਦਾ ਐਲਾਨ ਕੀਤਾ ਗਿਆ। ਅਦਾਲਤੀ ਦਸਤਾਵੇਜ਼ ਮੁਤਾਬਕ 14 ਜੁਲਾਈ 2022 ਤੋਂ 29 ਸਤੰਬਰ 2022 ਦਰਮਿਆਨ ਰਮਨਦੀਪ ਰਾਏ ਨੇ ਡਿਊਟੀ ਦੌਰਾਨ ਕਥਿਤ ਤੌਰ ਤੇ ਫਰਾਡ ਕੀਤਾ ਜਾਂ ਫਿਰ ਵਿਸ਼ਵਾਸਘਾਤ ਕੀਤਾ। BC prosecution service ਨੇ ਦੱਸਿਆ ਕਿ ਦੂਜਾ ਦੋਸ਼ ਜੇਲ੍ਹ ਦੇ ਵਿੱਚ ਨਸ਼ੀਲੇ ਪਦਾਰਥ ਦੀ ਜਾਣਕਾਰੀ ਉੱਚ ਅਧਿਕਾਰੀਆਂ ਤੱਕ ਪਹੁੰਚਾਉਣ ਦੇ ਵਿੱਚ ਅਸਫਲ ਰਹਿਣ ਦੇ ਨਾਲ ਸੰਬੰਧਿਤ ਹੈ। ਪੁਲਿਸ ਮੁਤਾਬਕ ਮਾਮਲੇ ਦੀ ਪੜਤਾਲ ਸਤੰਬਰ 2022 ਦੇ ਵਿੱਚ ਆਰੰਭੀ ਗਈ ਅਤੇ ਦੂਜੇ ਦੋਸ਼ ਦੇ ਨਾਲ ਸੰਬੰਧਿਤ ਘਟਨਾਵਾਂ 11 ਸਤੰਬਰ ਨੂੰ 29 ਸਤੰਬਰ 2022 ਦਰਮਿਆਨ ਵਾਪਰੀਆਂ। ਪ੍ਰੋਵਿੰਸ਼ੀਅਲ ਕੋਰਟ ਰਜਿਸਟਰੀ ਮੁਤਾਬਕ ਰਮਨਦੀਪ ਰਾਏ ਦੀ ਪਹਿਲੀ ਪੇਸ਼ੀ ਨਵੰਬਰ ਵਿੱਚ ਹੋਵੇਗੀ ਤੇ ਪੁਲਿਸ ਨੇ ਇਹ ਨਹੀਂ ਦੱਸਿਆ ਕਿ ਰਮਨਦੀਪ ਰਾਏ ਨੂੰ ਗ੍ਰਿਫਤਾਰ ਕੀਤਾ ਗਿਆ ਜਾਂ ਫਿਰ ਨਹੀਂ। BC ਦੀਆਂ ਜੇਲ੍ਹਾਂ ਦੇ ਨਾਲ ਸੰਬੰਧਿਤ ਲੋਕ ਸੁਰੱਖਿਆ ਮੰਤਰਾਲੇ ਦੇ ਵੱਲੋਂ ਰਮਨਦੀਪ ਵਿਰੁੱਧ ਲੱਗੇ ਦੋਸ਼ਾਂ ਨੂੰ ਬੇਹੱਦ ਹੈਰਾਨਕੁਨ ਕਰਾਰ ਦਿੱਤਾ ਗਿਆ ਹੈ। ਚੇਤੇ ਰਹੇ ਕਿ ਖਤਰਨਾਕ ਗੈਂਗਸਟਰ ਰੱਬੀ ਅਲ ਖਲੀਲ 2022 ਦੇ ਵਿੱਚ ਹੀ ਨਾਰਥ ਫਰੇਜ਼ਰ ਪ੍ਰੀਟ੍ਰਾਇਲ ਸੈਂਟਰ ਤੋਂ ਫਰਾਰ ਹੋਇਆ ਸੀ ਤੇ ਪੁਲਿਸ ਵੱਲੋਂ ਰਮਨਦੀਪ ਦੇ ਮਾਮਲੇ ਦੇ ਨਾਲ ਨਹੀਂ ਜੋੜਿਆ ਗਿਆ। ਫੈਡਰਲ ਸਰਕਾਰ ਨੇ ਆਟੋ ਕੰਪਨੀਆਂ ਸਟੈਲੈਂਟਿਸ ਅਤੇ ਜਨਰਲ ਮੋਟਰਜ਼ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਹੈ। ਹੁਣ ਇਹ ਦੋਵੇਂ ਕੰਪਨੀਆਂ Canada ਵਿੱਚ ਵੇਚਣ ਦੇ ਲਈ America ਤੋਂ ਜਿੰਨੀਆਂ ਕਾਰਾਂ ਬਿਨਾਂ ਟੈਰਿਫ ਦੇ ਲਿਆ ਸਕਦੀਆਂ ਨੇ, ਉਹ ਗਿਣਤੀ ਘਟਾਈ ਜਾ ਰਹੀ ਹੈ। ਹੁਣ ਇਹਨਾਂ ਕੰਪਨੀਆਂ ਨੂੰ ਪਹਿਲਾਂ ਵਾਂਗ America ਵਿੱਚ ਅਸੈਂਬਲ ਕੀਤੀਆਂ ਗੱਡੀਆਂ ਉੱਤੇ Canada ਦੇ ਜਵਾਬੀ ਟੈਰਿਫ ਦਾ ਭੁਗਤਾਨ ਕਰਨ ਤੋਂ ਛੋਟ ਨਹੀਂ ਹੋਵੇਗੀ। ਸਰਕਾਰ ਦਾ ਮਕਸਦ ਇਹ ਹੈ ਕਿ ਇਹ ਕੰਪਨੀਆਂ Canada ਦੇ ਵਿੱਚ ਦੁਬਾਰਾ ਨਿਵੇਸ਼ ਕਰਨ ਤੇ ਇੱਥੇ ਨੌਕਰੀਆਂ ਬਚਾਉਣ ਦੇ ਲਈ ਪ੍ਰੇਰਿਤ ਹੋਣ, ਨਹੀਂ ਤਾਂ ਉਹਨਾਂ ਨੂੰ ਵੱਡੇ ਟੈਰਿਫ ਭੁਗਤਣੇ ਪੈਣਗੇ। ਸਰਕਾਰ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਹੈ ਕਿ ਸਟੈਲੈਂਟਿਸ ਅਤੇ GM ਨੇ Canada ਵਿੱਚ ਆਪਣਾ ਉਤਪਾਦਨ ਘਟਾ ਕੇ ਆਪਣੀਆਂ ਜ਼ਿੰਮੇਵਾਰੀਆਂ ਦੀ ਉਲੰਘਣਾ ਕੀਤੀ ਹੈ, ਜਿਸ ਦੇ ਨਾਲ ਕੈਨੇਡੀਅਨ ਵਰਕਰਾਂ ਤੇ ਸਿੱਧਾ ਅਸਰ ਪਿਆ ਹੈ। ਸਟੈਲੈਂਟਿਸ ਨੇ ਹਾਲ ਹੀ ਦੇ ਵਿੱਚ ਐਲਾਨ ਕੀਤਾ ਹੈ ਕਿ ਉਹ ਆਪਣੀ ਜੀਪ ਕੰਪਾਸ ਦਾ ਉਤਪਾਦਨ ਬਰੈਂਪਟਨ, ਓਨਟਾਰੀਓ ਤੋਂ ਹਟਾ ਕੇ America ਦੇ ਇਲੀਨੋਏ ਸੂਬੇ ਦੇ ਵਿੱਚ ਲਿਜਾਵੇਗੀ।
ਇਸੇ ਤਰ੍ਹਾਂ ਜਨਰਲ ਮੋਟਰਸ ਨੇ ਵੀ ਪੁਸ਼ਟੀ ਕੀਤੀ ਹੈ ਕਿ ਉਹ ਇੰਗਰਸੋਲ ਓਨਟਾਰੀਓ ਦੇ ਵਿੱਚ ਬਣਦੀਆਂ ਆਪਣੀਆਂ ਬ੍ਰਾਈਟ ਟੌਪ ਇਲੈਕਟ੍ਰਿਕ ਵੈਨਾਂ ਦਾ ਉਤਪਾਦਨ ਬੰਦ ਕਰ ਰਹੀ ਹੈ, ਕਿਉਂਕਿ ਮੰਗ ਘੱਟ ਹੋ ਗਈ ਹੈ। ਅਪ੍ਰੈਲ ਦੇ ਵਿੱਚ ਸਰਕਾਰ ਨੇ ਆਟੋ ਕੰਪਨੀਆਂ ਨੂੰ Canada ਵੱਲੋਂ ਅਮਰੀਕੀ ਆਟੋ ਸੈਕਟਰ ਉੱਤੇ ਲਗਾਏ ਗਏ 25% ਜਵਾਬੀ ਟੈਰਿਫ ਤੋਂ ਛੋਟ ਦਿੱਤੀ ਸੀ, ਪਰ ਇੱਕ ਸ਼ਰਤ ਸੀ ਕਿ ਉਹ Canada ਦੇ ਵਿੱਚ ਗੱਡੀਆਂ ਬਣਾਉਂਦਿਆਂ ਰਹਿਣ ਤੇ ਆਪਣੀਆਂ ਨਿਵੇਸ਼ ਯੋਜਨਾਵਾਂ ਪੂਰੀਆਂ ਕਰਨ। ਹੁਣ ਜਦੋਂ ਇਹ ਕੰਪਨੀਆਂ ਉਹ ਵਾਅਦੇ ਪੂਰੇ ਨਹੀਂ ਕਰ ਰਹੀਆਂ, ਤਾਂ ਸਰਕਾਰ ਨੇ ਛੋਟ ਘਟਾ ਦਿੱਤੀ ਹੈ। ਵਿੱਤ ਮੰਤਰੀ ਫਰਾਂਸਵਾ ਫਿਲਿਪ ਸ਼ੈਂਪੇਨ ਅਤੇ ਉਦਯੋਗ ਮੰਤਰੀ ਮੈਲੋਨੀ ਜੋਲੀ ਨੇ ਸਾਂਝੇ ਬਿਆਨ ਦੇ ਵਿੱਚ ਕਿਹਾ ਹੈ ਕਿ ਸਟੈਲੈਂਟਿਸ ਅਤੇ GM ਨੇ ਆਪਣੇ ਕਾਨੂੰਨੀ ਵਾਅਦੇ ਤੋੜੇ ਨੇ। ਸਰਕਾਰ ਨੇ ਤੁਰੰਤ ਪ੍ਰਭਾਵ ਦੇ ਨਾਲ ਐਲਾਨ ਕੀਤਾ ਕਿ ਹੁਣ ਜਨਰਲ ਮੋਟਰਸ America ਤੋਂ 24% ਘੱਟ ਕਾਰਾਂ ਬਿਨਾਂ ਟੈਰਿਫ ਦੇ ਲਿਆ ਸਕੇਗੀ, ਜਦਕਿ ਸਟੈਲੈਂਟਿਸ ਦੇ ਲਈ ਇਹ ਛੋਟ 50% ਘਟਾ ਦਿੱਤੀ ਗਈ ਹੈ। ਆਟੋਮੋਟਿਵ ਪਾਰਟਸ ਮੈਨੂਫੈਕਚਰਰਸ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਫਲਾਵੀਓ ਫੋਲਪੇ ਨੇ ਇਸ ਫੈਸਲੇ ਦਾ ਸਮਰਥਨ ਕੀਤਾ ਤੇ ਕਿਹਾ ਕਿ ਸਰਕਾਰ ਦਾ ਇਹ ਕਦਮ ਠੀਕ ਹੈ, ਕਿਉਂਕਿ ਕੰਪਨੀਆਂ ਨੂੰ ਆਪਣੀ ਜ਼ਿੰਮੇਵਾਰੀਆਂ ਨਿਭਾਉਣੀਆਂ ਚਾਹੀਦੀਆਂ ਨੇ। ਰਾਇਟਰਸ ਦੁਆਰਾ ਪੋਲ ਕੀਤੇ ਗਏ ਬਹੁਗਿਣਤੀ ਅਰਥਸ਼ਾਸਤਰੀਆਂ ਦੇ ਅਨੁਸਾਰ ਬੈਂਕ ਆਫ Canada 29 ਅਕਤੂਬਰ ਨੂੰ ਲਗਾਤਾਰ ਦੂਜੀ ਵਾਰ ਆਪਣੀ ਰਾਤ ਦੀ ਵਿਆਜ ਦਰ ਨੂੰ 25 ਬੇਸਿਸ ਪੁਆਇੰਟ ਘਟਾਵੇਗਾ, ਤਾਂ ਜੋ ਅਮਰੀਕੀ ਟੈਰਿਫਾਂ ਦੇ ਖਤਰੇ ਹੇਠ ਕਮਜ਼ੋਰ ਅਰਥਵਿਵਸਥਾ ਦਾ ਸਮਰਥਨ ਕੀਤਾ ਜਾ ਸਕੇ। America ਦੇ ਵੱਲੋਂ ਸਟੀਲ, ਐਲੂਮੀਨੀਅਮ ਅਤੇ ਆਟੋਮੋਬਾਈਲਸ ਦੇ ਉੱਤੇ ਲਗਾਏ ਗਏ ਟੈਰਿਫਾਂ ਨੇ Canada ਦੇ ਨਿਰਯਾਤ ਨੂੰ ਨੁਕਸਾਨ ਪਹੁੰਚਾਇਆ, ਜਿਸ ਕਾਰਨ ਦੂਜੀ ਤਿਮਾਹੀ ਦੇ ਵਿੱਚ 1.6% ਆਰਥਿਕ ਸੁੰਗੜਨ ਦਾ ਸਾਹਮਣਾ ਕਰਨਾ ਪਿਆ ਤੇ America ਮੈਕਸੀਕੋ Canada ਸਮਝੌਤੇ ਦੁਆਰਾ ਅਰਥਵਿਵਸਥਾ ਨੂੰ ਅੰਸ਼ਕ ਤੌਰ ਤੇ ਸੁਰੱਖਿਅਤ ਰੱਖਿਆ ਗਿਆ, ਜੋ ਅਗਲੇ ਸਾਲ ਸਮੀਖਿਆ ਦੇ ਲਈ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਵੀਰਵਾਰ ਨੂੰ ਅਚਾਨਕ Canada ਦੇ ਨਾਲ ਸਾਰੀਆਂ ਵਪਾਰਕ ਗੱਲਬਾਤਾਂ ਨੂੰ ਖਤਮ ਕਰ ਦਿੱਤਾ। ਬੇਰੁਜ਼ਗਾਰੀ ਪਹਿਲਾਂ ਹੀ ਰਿਕਾਰਡ ਉੱਚੇ ਪੱਧਰ ਉੱਤੇ ਸੀਗੀ ਅਤੇ ਫਾਰਮਾਂ ਨਿਵੇਸ਼ ਅਤੇ ਭਰਤੀ ਪ੍ਰਤੀ ਨਿਰਾਸ਼ਾਵਾਦੀ ਹਨ। BOC ਦੇ ਗਵਰਨਰ ਟਿਮ ਮੈਕਲੇਨ ਨੇ ਹਾਲ ਹੀ ਦੇ ਵਿੱਚ ਕਿਹਾ ਸੀ ਕਿ ਕੇਂਦਰੀ ਬੈਂਕ ਆਪਣੇ ਆਉਣ ਵਾਲੇ ਫੈਸਲੇ ਦੇ ਵਿੱਚ ਸੰਭਾਵੀ ਜੋਖਮਾਂ ਤੇ ਵਧੇਰੇ ਜ਼ੋਰ ਦੇਵੇਗਾ। 21 ਤੋਂ 24 ਅਕਤੂਬਰ ਤੱਕ ਹੋਏ ਰਾਇਟਰਸ ਪੋਲ ਦੇ ਵਿੱਚ ਸਰਵੇਖਣ ਕੀਤੇ ਗਏ ਲਗਭਗ 70% ਅਰਥਸ਼ਾਸਤਰੀਆਂ 34 ਦੇ ਵਿੱਚੋਂ 23 ਦੇ ਅਨੁਸਾਰ BOC ਅਗਲੇ ਹਫ਼ਤੇ ਲਗਾਤਾਰ ਦੂਜੀ ਵਾਰ ਆਪਣੀ ਮੁੱਖ ਦਰ ਨੂੰ 1/4% ਘਟਾ ਕੇ 2.25% ਕਰ ਦੇਵੇਗਾ। ਇਹ ਭਵਿੱਖਬਾਣੀ ਮੁਦਰਾ ਸਫੀਤੀ ਦੇ ਵਿੱਚ ਹਾਲ ਹੀ ਵਿੱਚ ਹੋਏ ਵਾਧੇ ਦੇ ਬਾਵਜੂਦ ਕੀਤੀ ਗਈ ਹੈ। 11 ਨੇ ਉਮੀਦ ਕੀਤੀ ਸੀ ਕਿ ਕੇਂਦਰੀ ਬੈਂਕ ਇਸ ਨੂੰ ਬਰਕਰਾਰ ਰੱਖੇਗਾ। ਉਸ ਸਮੂਹ ਦੇ ਪੰਜ ਵੱਡੇ ਕੈਨੇਡੀਅਨ ਬੈਂਕਾਂ ਦੇ ਵਿੱਚੋਂ ਸਿਰਫ BMO ਹੀ ਹੋਣਗੇ। ਇਸ ਦੇ ਵਿੱਚ 6 ਸ਼ਾਮਲ ਸਨ, ਜਿਨ੍ਹਾਂ ਨੂੰ ਅਗਲੀ ਕਟੌਤੀ ਦਸੰਬਰ ਦੇ ਵਿੱਚ ਆਉਣ ਦੀ ਉਮੀਦ ਸੀ। ਕੇਂਦਰੀ ਬੈਂਕ ਪਹਿਲਾਂ ਹੀ 250 ਬੇਸਿਸ ਪੁਆਇੰਟ ਦਰਾਂ ਦੇ ਵਿੱਚੋਂ ਕਟੌਤੀ ਕਰ ਚੁੱਕਿਆ, ਜੋ ਕਿ G10 ਦੇਸ਼ਾਂ ਦੇ ਸਮੂਹ ਦੇ ਵਿੱਚ ਸਭ ਤੋਂ ਵੱਧ ਹਮਲਾਵਰ ਨੇ। CIBC capital market ਦੇ ਮੁੱਖ ਅਰਥਸ਼ਾਸਤਰੀ ਐਵਰੀ ਸ਼ੈਨਫੀਲਡ ਨੇ ਕਿਹਾ ਕਿ ਇਸ ਸਮੇਂ ਤਰਜੀਹ ਅਜੇ ਵੀ ਕੁਝ ਆਰਥਿਕ ਗਤੀ ਪ੍ਰਦਾਨ ਕਰਨਾ ਹੈ, ਤਾਂ ਜੋ ਸੁਸਤੀ ਨੂੰ ਬੰਦ ਕਰਨ ਅਤੇ ਬੇਰੁਜ਼ਗਾਰੀ ਦਰ ਨੂੰ ਦੁਬਾਰਾ ਹੇਠਾਂ ਲਿਆਉਣ ਦੇ ਵਿੱਚ ਮਦਦ ਕੀਤੀ ਜਾ ਸਕੇ।
Immigration Refugees and Citizenship Canada Bill C2 ਲਾਗੂ ਕਰਕੇ ਆਪਣੇ ਇਮੀਗ੍ਰੇਸ਼ਨ ਐਪਲੀਕੇਸ਼ਨ ਪ੍ਰੋਸੈਸਿੰਗ ਸਿਸਟਮ ਦੇ ਵਿੱਚ ਇੱਕ ਵੱਡਾ ਬਦਲਾਅ ਕਰਨ ਦੇ ਲਈ ਤਿਆਰ ਹੈ, ਜਿਸ ਦੀ ਥਾਂ ਬਿੱਲ C12 ਲੈ ਲਵੇਗਾ। 7 ਅਕਤੂਬਰ 2025 ਨੂੰ ਪੇਸ਼ ਕੀਤਾ ਗਿਆ ਬਿੱਲ C12 bill C2 ਦੇ ਵਿੱਚ ਸ਼ੁਰੂ ਵਿੱਚ ਦੱਸਿਆ ਗਿਆ ਤਰਜੀਹਾਂ ਨੂੰ ਮਜ਼ਬੂਤ ਅਤੇ ਵਿਸਤਾਰ ਕਰੇਗਾ। ਇਹ ਬਹੁਤ ਸਾਰੀਆਂ ਇਮੀਗ੍ਰੇਸ਼ਨ ਧਾਰਾਵਾਂ ਦੇ ਵਿੱਚ ਲੰਬਿਤ ਅਰਜ਼ੀਆਂ ਨੂੰ ਰੱਦ ਕਰਨ ਦੀ ਆਗਿਆ ਦੇਣ ਦੇ ਲਈ ਵਿਸਤ੍ਰਿਤ ਨਵੀਆਂ ਸ਼ਕਤੀਆਂ ਪੇਸ਼ ਕਰਦਾ ਹੈ। ਇਸ ਵਿਧਾਨਕ ਬਦਲਾਵ, ਜੋ ਕਿ ਇਸ ਸਮੇਂ ਦੂਜੀ ਵਾਰ ਪੜ੍ਹਿਆ ਜਾ ਰਿਹਾ ਹੈ, ਉਸ ਦੇ ਗੰਭੀਰ ਅਤੇ ਦੂਰਗਾਮੀ ਨਤੀਜੇ ਹੋਣਗੇ, ਖਾਸ ਕਰਕੇ ਉਹਨਾਂ ਦੇ ਲਈ ਜੋ ਮੌਜੂਦਾ ਪ੍ਰਣਾਲੀ ਨੂੰ ਦਰਸਾਉਂਦੇ ਮਹੱਤਵਪੂਰਨ ਬੈਕਲੌਗ ਫੀਸ ਫਸੇ ਹੋਏ ਨੇ ਜਦੋਂ ਇਹ ਪਾਸ ਹੋ ਜਾਂਦਾ ਹੈ। Canada ਸਟਾਰਟਅਪ ਵੀਜ਼ਾ ਪ੍ਰੋਗਰਾਮ ਦੇ ਅੰਦਰ ਇੱਕ ਮਹੱਤਵਪੂਰਨ ਪ੍ਰਭਾਵ ਦੀ ਉਮੀਦ ਹੈ, ਜਿੱਥੇ ਹਜ਼ਾਰਾਂ ਅਰਜ਼ੀਆਂ ਲੰਬਿਤ ਨੇ। ਲਗਭਗ 80% ਮਨੋਨੀਤ ਕਾਰੋਬਾਰੀ ਇਨਕਿਊਬੇਟਰ 30 ਅਪ੍ਰੈਲ 2024 ਦੀਆਂ MI 72 ਮੰਤਰੀ ਪੱਧਰ ਦੀਆਂ ਹਦਾਇਤਾਂ ਨੂੰ ਪੂਰਾ ਕਰਨ ਦੇ ਵਿੱਚ ਅਸਫਲ ਰਹਿੰਦੇ ਨੇ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਬਿਨੈਕਾਰਾਂ ਦੁਆਰਾ ਨਵੀਆਂ ਅਰਜ਼ੀਆਂ ਜਮ੍ਹਾਂ ਕੀਤੀਆਂ ਜਾ ਰਹੀਆਂ ਨੇ, ਜ਼ਿਆਦਾਤਰ ਦੱਖਣ ਪੂਰਬੀ ਏਸ਼ੀਆ, ਚੀਨ ਅਤੇ ਈਰਾਨ ਤੋਂ, ਜਿਨ੍ਹਾਂ ਨੂੰ ਸਰਕਾਰ ਦੁਆਰਾ ਮਨੋਨੀਤ ਕਾਰੋਬਾਰੀ ਇਨਕਿਊਬੇਟਰਾਂ ਦੁਆਰਾ ਸਮਰਥਨ ਦਿੱਤਾ ਜਾ ਰਿਹਾ ਹੈ, ਜੋ ਅਪ੍ਰੈਲ 2024 ਦੇ MI ਦੇ ਮਾਪਦੰਡਾਂ ਨੂੰ ਪੂਰਾ ਕਰਨ ਦੇ ਵਿੱਚ ਅਸਫਲ ਰਹਿੰਦੇ ਨੇ। ਬਿੱਲ C12 ਦੇ ਨਾਲ IRCC ਨੂੰ ਅਜਿਹੀਆਂ ਅਰਜ਼ੀਆਂ ਨੂੰ ਸਮੂਹਿਕ ਤੌਰ ਉੱਤੇ ਰੱਦ ਕਰਨ ਦਾ ਅਧਿਕਾਰਕ ਪ੍ਰਾਪਤ ਹੋ ਜਾਂਦਾ ਹੈ ਤੇ ਨਾਲ ਹੀ ਜਿਹਦੇ ਨਾਲ ਇੱਕ ਵੱਡੇ ਬੈਕਲੌਗ ਨੂੰ ਪ੍ਰਭਾਵਸ਼ਾਲੀ ਢੰਗ ਦੇ ਨਾਲ ਸਾਫ਼ ਕੀਤਾ ਜਾਂਦਾ ਹੈ, ਜੋ ਸਮੁੱਚੇ ਪ੍ਰੋਸੈਸਿੰਗ ਸਮੇਂ ਨੂੰ ਘਟਾ ਰਿਹਾ ਹੈ। ਵਰਤਮਾਨ ਦੇ ਵਿੱਚ IRCC processing ਸਮਾਂ ਪ੍ਰਕਾਸ਼ਿਤ ਕਰਦਾ ਹੈ, ਜੋ ਕਥਿਤ ਤੌਰ ਤੇ ਦਰਸਾਉਂਦਾ ਹੈ ਕਿ ਬਿਨੈਕਾਰ ਕਿੰਨਾ ਸਮਾਂ ਉਡੀਕ ਕਰਨ ਦੀ ਉਮੀਦ ਕਰ ਸਕਦੇ ਨੇ। ਹਾਲਾਂਕਿ ਇਹ ਸਮਾਂ ਰਣਨੀਤਿਕ ਤੌਰ ਤੇ ਸੰਭਾਵੀ ਬਿਨੈਕਾਰਾਂ, ਮੁੱਖ ਤੌਰ ਤੇ ਵਪਾਰਕ ਇਨਕਿਊਬੇਟਰਾਂ ਨੂੰ ਨਿਰਾਸ਼ ਕਰਨ ਦੇ ਲਈ ਸੰਚਾਲਿਤ ਜਾਪਦਾ ਹੈ, ਜਿਨ੍ਹਾਂ ਕੋਲ ਸਿਸਟਮ ਦੀਆਂ ਚੁਣੌਤੀਆਂ ਵਿੱਚ ਡੂੰਘੀ ਸਮਝ ਦੀ ਘਾਟ ਹੈ, ਜਿਸ ਦੇ ਨਤੀਜੇ ਵਜੋਂ ਭਰੋਸੇਯੋਗਤਾ ਵਿੱਚ ਪਾੜਾ ਪੈਦਾ ਹੁੰਦਾ ਹੈ। ਇਸੇ ਤਰ੍ਹਾਂ ਮੌਜੂਦਾ ਪ੍ਰਕਾਸ਼ਿਤ ਸਮੇਂ ਭਰੋਸੇਯੋਗ ਨਹੀਂ ਹਨ ਅਤੇ ਦਲੀਲ ਦੇ ਨਾਲ ਅਰਥਹੀਣ ਨੇ, ਖਾਸ ਤੌਰ ਤੇ ਨਵੇਂ ਬਿਨੈਕਾਰਾਂ ਦੇ ਲਈ ਜੋ ਵਚਨਬੱਧ ਪੂੰਜੀ ਨਿਵੇਸ਼ ਪ੍ਰਦਾਨ ਕਰਨ ਵਾਲੀਆਂ ਮਨੋਨੀਤ ਸੰਸਥਾਵਾਂ ਦੁਆਰਾ ਸਮਰਥਿਤ ਨੇ, ਜਾਂ ਕੁਝ ਕੁ ਸਰਗਰਮ ਇਨਕਿਊਬੇਟਰਾਂ ਤੋਂ ਘੱਟ ਜੋ ਅਪ੍ਰੈਲ 2024 MI ਦੇ ਅਧੀਨ ਤਰਜੀਹ ਦੇ ਲਈ ਯੋਗ ਨੇ। ਇਹਨਾਂ ਦੇ ਸਾਫ਼ ਬਿਨੈਕਾਰਾਂ ਨੂੰ ਪ੍ਰਕਾਸ਼ਿਤ ਪਰ ਸਿਰਫ ਸਿਧਾਂਤਕ ਦੇਰੀ ਦਾ ਸਾਹਮਣਾ ਕਰਨਾ ਪੈਂਦਾ ਹੈ। ਬਿੱਲ C12 ਦਾ ਅਰਜ਼ੀ ਪ੍ਰਕਿਰਿਆ ਨੂੰ ਮੁਅੱਤਲ ਕਰਨ ਜਾਂ ਖਤਮ ਕਰਨ ਦਾ ਅਧਿਕਾਰ ਪ੍ਰੋਸੈਸਿੰਗ ਸਮਰੱਥਾਵਾਂ ਨੂੰ ਨਿਯੰਤਰਿਤ ਪ੍ਰਵਾਸ ਦੇ ਅਸਲ ਸਰਕਾਰੀ ਟੀਚੇ ਦੇ ਨਾਲ ਜੋੜ ਦੇਵੇਗਾ, ਜਿਹਦੇ ਨਾਲ ਕਤਾਰਾਂ ਵਿੱਚ ਕਾਫੀ ਕਮੀ ਆਵੇਗੀ। ਅਜਿਹੇ ਵਿਧਾਨਕ ਰੀਸੈਟ ਦਾ ਅਣਇੱਛਤ ਜਾਂ ਸ਼ਾਇਦ ਇਰਾਦਾ ਪ੍ਰਭਾਵ ਇਮੀਗ੍ਰੇਸ਼ਨ ਦਾਖਲੇ ਨੂੰ ਪ੍ਰਬੰਧਨ ਯੋਗ ਪੱਧਰਾਂ ਉੱਤੇ ਮੁੜ ਕੈਲੀਬ੍ਰੇਟ ਕਰਨਾ ਹੈ ਤੇ ਨਾਲ ਹੀ ਪਰ ਲੋਕਾਂ ਦੀਆਂ ਕੋਸ਼ਿਸ਼ਾਂ ਉਮੀਦਾਂ ਨੂੰ ਮਿਟਾਉਣ ਦੀ ਕੀਮਤ ਉੱਤੇ, ਜਿਨ੍ਹਾਂ ਨੇ ਸਿਸਟਮ ਨੂੰ ਨੈਵੀਗੇਟ ਕਰਨ ਵਿੱਚ ਸਾਲਾਂ ਤੋਂ ਨਿਵੇਸ਼ ਕੀਤਾ। ਫਿਰ ਵੀ ਇਸ ਦੇ ਬਾਵਜੂਦ ਕਾਨੂੰਨ ਕੁਝ ਸਟਾਰਟਅਪ ਵੀਜ਼ਾ ਬਿਨੈਕਾਰਾਂ ਨੂੰ ਆਪਣੀ ਸਥਾਈ ਨਿਵਾਸ ਫਾਈਲਾਂ ਜਮ੍ਹਾਂ ਕਰਨ ਤੋਂ ਤੁਰੰਤ ਬਾਅਦ ਆਪਣੇ ਅਤੇ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਲਈ ਸ਼ੁਰੂਆਤੀ ਪ੍ਰਵੇਸ਼, ਕੰਮ ਅਤੇ ਨਿਵਾਸ ਪਰਮਿਟ ਤੱਕ ਪਹੁੰਚ ਕਰਨ ਦੀ ਆਗਿਆ ਦਿੰਦਾ ਹੈ। ਇਹ ਇੱਕ ਮਹੱਤਵਪੂਰਨ ਸੂਖਮਤਾ ਹੈ ਜੋ ਦਰਸਾਉਂਦੀ ਹੈ ਕਿ ਕੁਝ ਯੋਗ ਬਿਨੈਕਾਰਾਂ ਦੇ ਲਈ ਤਰਜੀਹੀ ਪ੍ਰਕਿਰਿਆ ਅਤੇ ਜਲਦੀ ਨਿਪਟਾਰੇ ਦੇ ਮੌਕੇ ਉਪਲਬਧ ਰਹਿੰਦੇ ਨੇ। ਦੱਸ ਦਈਏ, ਇਹਨਾਂ ਹਕੀਕਤਾਂ ਨੂੰ ਦੇਖਦੇ ਹੋਏ ਸੰਭਾਵੀ ਬਿਨੈਕਾਰਾਂ ਨੂੰ ਸਾਵਧਾਨੀ ਵਰਤਣੀ ਚਾਹੀਦੀ ਹੈ। ਖਾਸ ਤੌਰ ਤੇ ਉਹਨਾਂ ਨੂੰ ਮਨੋਨੀਤ ਇਨਕਿਊਬੇਟਰਾਂ ਦੇ ਨਾਲ ਜੁੜਨ ਤੋਂ ਬਚਣਾ ਚਾਹੀਦਾ ਹੈ ਜੋ ਮੰਤਰੀ ਪੱਧਰੀ ਹਦਾਇਤਾਂ ਨੂੰ ਪੂਰਾ ਨਹੀਂ ਕਰਦੇ, ਕਿਉਂਕਿ ਅਜਿਹਾ ਕਰਨ ਦੇ ਨਾਲ ਆਉਣ ਵਾਲੇ ਕਾਨੂੰਨ ਦੇ ਤਹਿਤ ਰੱਦ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ। ਇਹ ਗੰਭੀਰ ਤੌਰ ਉੱਤੇ ਸ਼ੱਕੀ ਹੈ ਕਿ IRCC ਸਪਸ਼ਟ ਮੰਤਰੀ ਪੱਧਰੀ ਮਾਪਦੰਡਾਂ ਦੀ ਪਾਲਣਾ ਕਰਨ ਦੇ ਵਿੱਚ ਅਸਫਲ ਰਹਿਣ ਵਾਲੀਆਂ ਮਨੋਨੀਤ ਸੰਸਥਾਵਾਂ ਤੋਂ ਨਵੀਆਂ ਅਰਜ਼ੀਆਂ ਨੂੰ ਕਿਵੇਂ ਸਵੀਕਾਰ ਕਰਨਾ ਜਾਰੀ ਰੱਖਦਾ ਹੈ। Canada ਵਿੱਚ ਗੈਰ ਕਾਨੂੰਨੀ ਤੌਰ ਤੇ ਮੌਜੂਦ 32,000 ਪ੍ਰਵਾਸੀਆਂ ਨੂੰ ਫੜ ਕੇ ਡਿਪੋਰਟ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ, ਪਰ ਬਦਕਿਸਮਤੀ ਦੇ ਨਾਲ ਬਾਰਡਰ ਸਰਵਿਸਿਜ਼ ਵਾਲੇ ਇਹਨਾਂ ਦੀ ਪੈੜ ਨੱਪਣ ਦੇ ਵਿੱਚ ਕਾਮਯਾਬ ਨਹੀਂ ਹੋ ਰਹੇ। ਡੈਪੋਰਟੇਸ਼ਨ ਲਿਸਟ ਦੇ ਵਿੱਚ ਸਭ ਤੋਂ ਵੱਧ ਗਿਣਤੀ ਭਾਰਤੀ ਨਾਗਰਿਕਾਂ ਦੀ ਹੈ ਅਤੇ 7000 ਤੋਂ ਵੱਧ ਲੋਕਾਂ ਨੂੰ ਦਿੱਲੀ ਦਾ ਜਹਾਜ਼ ਚੜਾਉਣ ਦੇ ਯਤਨ ਕੀਤੇ ਜਾ ਰਹੇ ਨੇ। ਸਿਰਫ ਇੱਥੇ ਹੀ ਬਸ ਨਹੀਂ ਹੁੰਦੀ, ਮੌਜੂਦਾ ਵਰ੍ਹੇ ਦੌਰਾਨ 2000 ਤੋਂ ਵੱਧ ਭਾਰਤੀ ਡਿਪੋਰਟ ਕੀਤੇ ਵੀ ਜਾ ਚੁੱਕੇ ਨੇ ਅਤੇ ਸਾਲ ਦੇ ਅੰਤ ਤੱਕ ਅੰਕੜਾ ਹੋਰ ਵੀ ਵੱਧ ਸਕਦਾ ਹੈ। ਦੂਜੇ ਪਾਸੇ ਲੋਕ ਸੁਰੱਖਿਆ ਮੰਤਰੀ ਗੈਰੀ ਆਨੰਦ ਸੰਗਰੀ ਦਾਅਵਾ ਕਰ ਰਹੇ ਨੇ ਕਿ 2024-25 ਦੌਰਾਨ 18,000 ਵਿਦੇਸ਼ੀ ਨਾਗਰਿਕ ਡਿਪੋਰਟ ਕੀਤੇ ਗਏ ਅਤੇ ਇਹ ਅੰਕੜਾ ਇਸ ਤੋਂ ਪਿਛਲੇ ਵਰ੍ਹੇ ਦੇ ਮੁਕਾਬਲੇ 2000 ਵੱਧ ਬਣਦਾ ਹੈ। ਦਰਅਸਲ ਗੈਰ ਕਾਨੂੰਨੀ ਪ੍ਰਵਾਸੀਆਂ ਦਾ ਮੁੱਦਾ ਹਾਊਸ ਆਫ ਕਾਮਨਸ ਦੀ ਲੋਕ ਸੁਰੱਖਿਆ ਮਾਮਲਿਆਂ ਬਾਰੇ ਕਮੇਟੀ ਦੀ ਮੀਟਿੰਗ ਦੌਰਾਨ ਉੱਠਿਆ ਅਤੇ ਕੰਜ਼ਰਵੇਟਿਵ ਪਾਰਟੀ ਦੇ ਮੈਂਬਰਾਂ ਨੇ ਗੈਰ ਅਨੰਦ ਸੰਗਰੀ ਉੱਤੇ ਸਵਾਲਾਂ ਦੀ ਬੁਛਾੜ ਕਰ ਦਿੱਤੀ ਹੈ। ਟੋਰੀ ਐਮਪੀ ਫਰੈਂਕ ਕੈਪਟੋ ਨੇ ਡੈਪੋਰਟੇਸ਼ਨ ਲਿਸਟ ਵਿੱਚ ਸ਼ਾਮਲ ਪ੍ਰਵਾਸੀਆਂ ਦੀ ਗਿਣਤੀ ਬਾਰੇ ਪੁੱਛਿਆ ਤਾਂ ਲੋਕ ਸੁਰੱਖਿਆ ਮੰਤਰੀ ਨੇ ਜਵਾਬ ਦੇਣ ਤੋਂ ਨਾਂਹ ਕਰ ਦਿੱਤੀ, ਪਰ ਬਾਅਦ ਦੇ ਵਿੱਚ Canada ਬਾਰਡਰ ਸਰਵਿਸਿਜ਼ ਏਜੰਸੀ ਦੇ ਮੁਖੀ ਐਰਨ ਓ ਗੌਰਮਨ ਨੇ ਸਾਫ਼ ਤੌਰ ਤੇ ਮੰਨਿਆ ਕਿ 32,000 ਗੈਰ ਕਾਨੂੰਨੀ ਪ੍ਰਵਾਸੀ ਫਰਾਰ ਨੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾਣਾ ਹੈ, ਪਰ ਨਾਲ ਹੀ ਕਿਹਾ ਕਿ ਇਹ ਅੰਕੜਾ ਘੱਟ ਵੱਧ ਵੀ ਹੋ ਸਕਦਾ ਹੈ। Canada America ਬਾਰਡਰ ਰਾਹੀਂ ਹੋਣ ਵਾਲੇ ਨਜਾਇਜ਼ ਪ੍ਰਵਾਸ ਦਾ ਜ਼ਿਕਰ ਕਰਦਿਆਂ ਗੈਰੀ ਆਨੰਦ ਸੰਗਰੀ ਨੇ ਕਿਹਾ ਕਿ ਪਿਛਲੇ ਸਾਲ ਦੇ ਮੁਕਾਬਲੇ 99% ਕਮੀ ਆਈ ਹੈ ਅਤੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕਰਨ ਖਾਤਰ CBSA ਨੂੰ 55 ਮਿਲੀਅਨ ਡਾਲਰ ਦੇ ਵਾਧੂ ਫੰਡ ਮੁਹੱਈਆ ਕਰਵਾਏ ਜਾ ਰਹੇ ਨੇ। ਲੋਕ ਸੁਰੱਖਿਆ ਮੰਤਰੀ ਨੇ ਅੱਗੇ ਕਿਹਾ ਕਿ ਬਿੱਲ C-12 ਰਾਹੀਂ Canada ਦੇ ਇਮੀਗ੍ਰੇਸ਼ਨ ਸਿਸਟਮ ਨੂੰ ਮਜ਼ਬੂਤ ਬਣਾਇਆ ਜਾ ਰਿਹਾ ਹੈ। ਦੱਸ ਦਈਏ ਕਿ ਨਵੇਂ ਕਾਨੂੰਨ ਰਾਹੀਂ 14 ਜੂਨ 2020 ਤੋਂ ਬਾਅਦ Canada ਪਹੁੰਚੇ ਜਾਂ ਲੰਬੇ ਸਮੇਂ ਤੋਂ ਇੱਥੇ ਰਹਿ ਰਹੇ ਪ੍ਰਵਾਸੀਆਂ ਦੇ ਅਸਾਈਲਮ ਕਲੇਮ ਪ੍ਰਵਾਨ ਵੀ ਨਹੀਂ ਕੀਤੇ ਜਾਣਗੇ। America ਦੇ ਰਸਤੇ ਨਾਜਾਇਜ਼ ਤਰੀਕੇ ਦੇ ਨਾਲ Canada ਦਾਖਲ ਹੋਣ ਵਾਲਿਆਂ ਦੀਆਂ ਅਸਾਈਲਮ ਅਰਜ਼ੀਆਂ ਵੀ ਸਿੱਧੇ ਤੌਰ ਤੇ ਰੱਦ ਕਰ ਦਿੱਤੀਆਂ ਜਾਣਗੀਆਂ। ਪਾਰਲੀਮਾਨੀ ਕਮੇਟੀ ਦੀ ਬੈਠਕ ਦੌਰਾਨ ਗੈਰੀ ਆਨੰਦ ਸੰਗਰੀ ਨੇ ਇਹ ਵੀ ਦੱਸਿਆ ਕਿ ਭਾਵੇਂ ਬਜਟ ਸਮੀਖਿਆ ਦੌਰਾਨ RCMP ਅਤੇ CBSA ਨੂੰ ਮਿਲਣ ਵਾਲੇ ਫੰਡਾਂ ਦੇ ਵਿੱਚ 2% ਕਟੌਤੀ ਕੀਤੀ ਗਈ ਹੈ, ਪਰ ਦੋਹਾਂ ਲਾਅ ਐਨਫੋਰਸਮੈਂਟ ਏਜੰਸੀਆਂ ਨੂੰ ਹਜ਼ਾਰ ਹਜ਼ਾਰ ਵਾਧੂ ਅਫਸਰ ਵੀ ਮਿਲ ਰਹੇ ਨੇ। CBSA ਦੇ ਨਾਲ ਸੰਬੰਧਿਤ 800 ਅਫਸਰਾਂ ਨੂੰ 18 ਹਫ਼ਤੇ ਦੀ ਸਿਖਲਾਈ ਜਲਦ ਹੀ ਕਿਊਬੈਕ ਦੇ ਵਿੱਚ ਆਰੰਭੀ ਜਾ ਰਹੀ ਹੈ, ਜਦਕਿ 200 ਹੋਰਨਾਂ ਨੂੰ ਆਪਰੇਸ਼ਨਲ ਸਟਾਫ ਵਜੋਂ ਵਰਤਿਆ ਜਾਵੇਗਾ।
ਗੈਰ ਕਾਨੂੰਨੀ ਪ੍ਰਵਾਸੀਆਂ ਦੀ ਫੜੋਫੜੀ ਵਾਸਤੇ ਪੁਲਿਸ ਮਹਿਕਮੇ ਦੀ ਸੇਵਾ ਵੀ ਲਈ ਜਾਵੇਗੀ, ਜਿਸ ਦੀ ਮਿਸਾਲ ਪੀਲ ਰੀਜਨਲ ਪੁਲਿਸ ਵੱਲੋਂ ਹਾਲ ਹੀ ਦੇ ਵਿੱਚ ਦਿੱਤੇ ਬਿਆਨ ਤੋਂ ਮਿਲਦੀ ਹੈ। ਪੀਲ ਪੁਲਿਸ ਨੇ ਆਪਣੀ ਕਿਸਮ ਦੇ ਪਹਿਲੇ ਬਿਆਨ ਦੇ ਵਿੱਚ ਕਿਹਾ ਸੀ ਕਿ ਵਿਦੇਸ਼ੀ ਨਾਗਰਿਕਾਂ ਨੂੰ Canada ਦੇ ਵਿੱਚੋਂ ਕੱਢਣ ਦੇ ਲਈ ਬਾਰਡਰ ਸਰਵਿਸਿਜ਼ ਏਜੰਸੀ ਅਤੇ ਪੀਲ ਕਰਾਊਨ ਅਟਾਰਨੀ ਦਫ਼ਤਰ ਦੇ ਨਾਲ ਤਾਲਮੇਲ ਕਾਇਮ ਕੀਤਾ ਗਿਆ ਹੈ।